ਕਿਸੇ ਧਾਰਮਿਕ ਸਥਲ ਦੇ ਚ ਬੈਠ ਕੇ ਮੰਦਿਰ ਦੇ ਚ ਬੈਠ ਕੇ ਮਸਜਿਦ ਦੇ ਚ ਬੈਠ ਕੇ ਵੀ ਮਾੜੇ ਵਿਚਾਰ ਮਨੁੱਖ ਆਪਣੇ ਅੰਦਰ ਚਲਾ ਸਕਦਾ ਹੈ ਕਿਸੇ ਨੂੰ ਕੁਝ ਨਹੀਂ ਪਤਾ ਸਿਰਫ ਪ੍ਰਮਾਤਮਾ ਨੂੰ ਪਤਾ ਉਹਦੀ ਪਹੁੰਚ ਸਾਡੇ ਮਨ ਤੱਕ ਹੈ ਅਗਰ ਮਨੁੱਖ ਪ੍ਰਮਾਤਮਾ ਨੂੰ ਮੰਨਦਾ ਨਾ ਹੋਵੇ ਤੇ ਨਾਸਤਿਕ ਨਾ ਹੋਵੇ ਨਾਸਤਿਕ ਹੋਵੇ ਫਿਰ ਐਸੇ ਮਨੁੱਖ ਦਾ ਮਾੜੇ ਵਿਚਾਰਾਂ ਨੂੰ ਰੋਕਣਾ ਮਾੜੀਆਂ ਯਾਦਾਂ ਨੂੰ ਰੋਕਣਾ ਬੜਾ ਔਖਾ ਹੋ ਜਾਏਗਾ ਕਿ ਕਾਨੂੰਨ ਦੀ ਤੇ ਅੰਦਰ ਤੱਕ ਪਹੁੰਚ ਹੈ ਨਹੀਂ ਸਮਾਜ ਦੀ ਤੇ ਅੰਦਰ ਤੱਕ ਪਹੁੰਚ ਹੈ ਹੀ ਨਹੀਂ ਕਿਸੇ ਨੂੰ ਕੀ ਪਤਾ ਮੇਰੇ ਅੰਦਰ ਕੀ ਵਿਚਾਰ ਚੱਲਦੇ ਪਏ ਅੰਦਰ ਤੱਕ ਪਾਉਂਚ ਸਿਰਫ ਪਰਮਾਤਮਾ ਦੀ ਇਹ ਗੱਠ-ਗੱਠ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਅੰਤਰਿਆਮੇ ਭਗਵਾਨ ਗੁਰਦਾਸ ਇੱਕ ਪੰਕਤੀ ਦੇ ਵਿੱਚ ਕਹਿੰਦੇ ਨੇ ਅੰਤਰ ਜਾਮੇ ਸੁੰਨ ਕੰਪਤ ਹੂੰ ਅੰਤਰਗਤ ਏ ਪ੍ਰਭੂ ਮੈਂ ਤੇ ਕੰਬ ਜਾਣਾ ਜਦ ਪਤਾ ਚੱਲਦਾ ਤੂੰ ਤੇ ਅੰਦਰ ਵੇਖਦਾ ਤੇਰੀ ਪਹੁੰਚ ਤੇ ਸਾਡੀ ਸੋਚਣੀ ਤੱਕ ਅਸੀਂ ਕੀ ਸੋਚਦੇ ਰਹਿੰਦੇ ਆ ਤੇਰੀ ਪਹੁੰਚ ਤੇ ਸਾਡੇ ਵਿਚਾਰਾਂ ਤੱਕ ਹੈ ਪਤਾ ਹੈ ਮਨੋਚਿੰਤਕ ਕੀ ਕਹਿੰਦੇ ਨੇ ਮਨੋਵਿਗਿਆਨਕ ਅਗਰ ਮਨੁੱਖ ਦੇ ਕਿਦਰੇ ਮਨੁੱਖ ਦੇ ਮਨ ਤੱਕ ਵੀ ਪਹੁੰਚ ਹੋਵੇ ਦੁਨੀਆਂ ਦੇ ਵਿੱਚ ਮਿੱਤਰਤਾ ਭੰਗ ਹੋ ਜਾਏਗੀ ਰਿਸ਼ਤੇਦਾਰੀ ਵੀ ਟੁੱਟ ਜਾਏਗੀ ਕੁਝ ਵੀ ਨਹੀਂ ਰਹੇਗਾ ਕਸਾ ਕਿਹੜਾ ਮਨੁੱਖ ਹੈ ਜਿਸ ਦੇ ਅੰਦਰ ਕਿਸੇ ਵਕਤ ਮਾੜੇ ਵਿਚਾਰ ਨਾ ਚੱਲਦੇ ਹੋਣ ਗਲਤ ਨਾ ਸੋਚਦਾ ਹੋਵੇ ਗਲਤ ਯਾਦਾਂ ਨਾ ਚੱਲਦੀਆਂ ਹੋਣ ਮਨੋਚਿੰਤਕ ਤੇ ਕਹਿੰਦੇ ਜਿਸ ਨਾਲ ਬਹੁਤ ਪਿਆਰ ਹੈ ਮਿੱਤਰ ਹੈ ਉਹਦੇ ਬਾਰੇ ਵੀ ਕਦੀ ਮਾੜੀ ਸੋਚਣੀ ਚੱਲ ਸਕਦੀ ਹੈ ਗਲਤ ਵਿਚਾਰ ਭਰਾ ਭਾਰੇ ਵੀ ਚੱਲ ਸਕਦੇ ਨੇ ਗਲਤ ਸੋਚਣੀ ਪਤਨੀ ਬਾਰੇ ਵੀ ਚੱਲ ਸਕਦੀ ਹੈ ਪਤੀ ਬਾਰੇ ਵੀ ਚੱਲ ਸਕਦੀ ਹੈ ਬੱਚਿਆਂ ਬਾਰੇ ਵੀ ਚੱਲ ਸਕਦੀ ਹੈ ਸੋਚਣੀ ਦੇ ਤਲ ਤੇ ਮਨੁੱਖ ਆਜ਼ਾਦ ਹੈ ਜਿਸ ਬਾਰੇ ਬੁਰਾ ਸੋਚ ਰਿਹਾ ਉਹ ਨਹੀਂ ਦੇਖ ਸਕਦਾ ਜਿਸ ਬਾਰੇ ਬੁਰੇ ਵਿਚਾਰ ਇਸ ਦੇ ਅੰਦਰ ਚੱਲ ਰਹੇ ਨੇ ਉਹ ਨਹੀਂ ਦੇਖ ਸਕਦਾ ਦੇਖ ਹੀ ਨਹੀਂ ਸਕਦਾ ਕੋਲ ਬੈਠਾ ਹੋਵੇ ਭਾਵੇਂ ਤੋ ਮਨ ਦੇ ਤਲਤੇ ਮਨੁਖ ਬਿਲਕੁਲ ਸੁਤੰਤਰ ਹੈ ਆਜ਼ਾਦ ਹੈ ਹਾਂ ਮਨ ਤੇ ਨਗਾ ਪ੍ਰਮਾਤਮਾ ਦੀ ਏ ਚੁਕਿਓ ਵਿਆਪਕ ਹੈ ਤੋ ਉਹਦਾ ਵੇਖਣਾ ਵੀ ਵਿਆਪਕ ਹੈ ਉਹ ਵਿਆਪਕ ਹੈ ਉਹਦਾ ਸੁਣਨਾ ਵੀ ਵਿਆਪਕ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰਹਿ ਹਰ ਵਕਤ ਕੋਈ ਮਨੁਖ ਕਿਸੇ ਨੂੰ ਨਹੀਂ ਦੇਖ ਸਕਦਾ ਕੋਈ ਬੱਚੇ ਹਰ ਵਕਤ ਮਾਂ-ਬਾਪ ਦੀ ਨਿਗਾਹ ਥੱਲੇ ਨਹੀਂ ਆਉਂਦੇ। ਪਿਰਾ ਦੀ ਨਿਗਾਹ ਥੱਲੇ ਹਰ ਵਕਤ ਪਿਰਾ ਨਹੀਂ ਆਉਂਦਾ। ਪਤੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤਨੀ ਨਹੀਂ ਆਉਂਦੀ ਔਰ ਪਤਨੀ ਦੀ ਨਿਗਾਹ ਦੇ ਥੱਲੇ ਹਰ ਵਕਤ ਪਤੀ ਨਹੀਂ ਆਉਂਦਾ। ਪਰ ਸਾਰੇ ਸੰਸਾਰ ਦੇ ਜੀਵ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨੇ ਔਰ ਹਰ ਵਕਤ। ਹਰ ਵਕਤ। ਸਭ ਕੁਝ ਉਸ ਦੀ ਨਿਗਾਹ ਦੇ ਥੱਲੇ। ਪੇਖਤ ਸੋਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਸਭ ਤੋਂ ਵੱਡੀ ਸਿਆਣਪ ਹੈ ਅਕਲਮੰਦੀ ਏ ਨੇੜੇ ਕਰਕੇ ਜਾਣਦਾ ਹੈ ਪ੍ਰਮਾਤਮਾ ਨੇੜੇ ਹੈ ਦੇਖ ਰਿਹਾ ਹੈ ਮੈਨੂੰ ਸੁਣ ਰਿਹਾ ਹੈ ਇਹ ਸਭ ਤੋਂ ਵੱਡੀ ਅਕਲਮੰਦੀ ਹੈ ਇਹ ਸਭ ਤੋਂ ਵੱਡੀ ਦਾਨਸ਼ਮੰਦੀ ਹੈ ਔਰ ਇਹ ਸਭ ਤੋਂ ਵੱਡੀ ਮੂਰਖਤਾ ਹੈ ਕਿ ਪ੍ਰਭ ਕਿੱਥੇ ਦੇਖਦਾ ਹੈ ਕਾਨੂੰਨ ਦੀ ਤੇ ਪੌਂਚ ਹੈ ਕੋਈ ਨਹੀਂ ਸਮਾਜ ਤੇ ਦੇਖਦਾ ਨਹੀਂ ਪਿਆ ਤੇ ਰੱਬ ਨੂੰ ਮੰਨਦਾ ਨਹੀਂ ਉਹ ਕਿੱਥੇ ਦੇਖਦਾ ਹੈ ਜੋ ਕੁਝ ਕਰਨਾ ਹੈ ਕਰ ਮਹਾਰਾਜ ਕਹਿੰਦੇ ਨੇ ਪ੍ਰਭ ਸਭ ਕੁਝ ਜਾਣੇ ਜਿੰਤੋਂ ਕੀਆ ਤੂੰ ਜੋ ਸੋਚਦਾ ਰਹਿੰਦਾ ਹੈ ਸਭ ਕੁਝ ਪ੍ਰਭੂ ਨੂੰ ਪਤਾ ਹੈ ਨਹੀਂ ਪਤਾ ਹੋਵੇਗਾ ਕਾਨੂੰਨ ਨੂੰ ਤੂੰ ਬਚ ਗਿਆ ਹੋਵੇਂਗਾ ਨਹੀਂ ਪਤਾ ਸਮਾਜ ਨੂੰ ਤੇਰੀ ਇੱਜ਼ਤ ਮਾਨ ਮਰਿਆ ਦਾ ਬਣੇ ਹੋਈ ਹੈ ਲੇਕਿਨ ਪ੍ਰਭੂ ਨੂੰ ਤੇ ਪਤਾ ਪਤਾ ਪਰਮਾਤਮਾ ਦੇ ਬੇਸ਼ੁਮਾਰ ਗੁਣਾ ਦੇ ਚੋਂ ਇੱਕ ਗੁਣ ਹੈ ਕਿ ਉਹ ਵੇਖ ਕੇ ਅੰਡਿਟ ਕਰਦਾ ਹੈ ਦੁੱਖਨ ਦੇਖਤ ਹੈ ਪਰ ਦੇਤ ਨਾ ਹਾਰੇ ਉਹ ਆਪਣਾ ਹੱਥ ਨਹੀਂ ਰੋਕਦਾ ਬੀ ਇਤਨਾ ਬੁਰਾ ਸੋਚਦਾ ਰਹਿੰਦਾ ਇਹਦੇ ਅੰਦਰ ਇਤਨੇ ਬੁਰੇ ਵਿਚਾਰ ਚੱਲਦੇ ਰਹਿੰਦੇ ਇਤਨੇ ਬੁਰੇ ਖਿਆਲਾਂ ਦਾ ਇਹ ਮਾਲਕ ਇਹਦੀ ਇਤਨੀ ਬੁਰੀ ਸੋਚਣੀ ਲੇਕਿਨ ਫਿਰ ਵੀ ਪ੍ਰਮਾਤਮਾ ਆਪਣੇ ਹੱਥ ਨਹੀਂ ਰੋਕਦਾ ਦੋਖਨ ਦੇਖਤ ਹੈ ਦੇਖਦਾ ਪਿਆ ਪੜੋਸੀ ਵੇਖਦਾ ਵੀ ਨਹੀਂ ਤੇ ਡੰਡੋਰਾ ਪਿੱਟਦਾ ਫਲਾਣਾ ਤਿੰਜੇ ਐਂਜ ਦੇਖਿਆ ਵੀ ਕੱਖ ਨਹੀਂ ਢੰਡੋਰਾ ਪਿੱਟੀ ਜਾ ਰਿਹਾ ਹੈ ਅੱਜ ਤੱਕ ਸੰਸਾਰ ਦਾ ਭਰਮਣ ਕਰਦੇ ਹੋਇਆ ਇੱਕ ਅੰਦਾਜ਼ੇ ਨਾਲ ਮੈਂ ਕਹਿ ਸਕਦਾ ਸੈਂਕੜੇ ਮਨੁੱਖ ਮੈਨੂੰ ਐਸੇ ਮਿਲੇ ਹੋਣਗੇ ਜਿਨ੍ਹਾਂ ਨੇ ਕਿਹਾ ਗੈਨੀ ਜੀ ਤੁਹਾਨੂੰ ਫਲਾਣੇ ਬਾਰੇ ਪਤਾ ਹੈ ਬੜਾ ਅਨਰਥ ਕੀਤਾ ਉਸਨੇ ਮੈਂ ਖਤੋਂ ਦੇਖਿਆ ਕਹਿੰਦਾ ਦੇਖਿਆ ਤੇ ਨਹੀਂ ਸੁਣਿਆ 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 ਕਰੀਬਨ ਕਰੀਬਨ 99 ਫੀਸਦੀ ਮੈਨੂੰ ਉਹ ਮਿਲੇ ਨੇ ਜਦ ਮੈਂ ਪੁੱਛਿਆ ਤੂੰ ਦੇਖਿਆ ਕਹਿੰਦਾ ਨਹੀਂ ਸੁਣਿਆ ਫਿਰ ਕਿਸੇ ਹੋਰ ਨੇ ਵੀ ਇਹ ਗੱਲ ਕਹੀ ਤੇ ਵੀ ਤੂੰ ਦੇਖਿਆ ਨਹੀਂ ਕਹਿੰਦਾ ਸੁਣਿਆ ਸਿਰ ਵੀ ਸੁਣਿਆ ਦੇਖਿਆ ਵੀ ਨਹੀਂ ਢੰਡੋਰਾ ਪਿਟ ਰਿਹਾ ਹੈ ਪ੍ਰਮਾਤਮਾ ਦੇਖਦੇ ਹੋਇਆ ਵੀ ਖਾਮੋਸ਼ ਖਾਮੋਸ਼ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ ਇਸ ਵਾਸਤੇ ਅਸੀਂ ਅਰਦਾਸ ਵਿੱਚ ਇਹ ਸ਼ਬਦ ਐਡ ਕਰ ਦਿੱਤੇ ਜਿਨ੍ਹਾਂ ਵੇਖ ਕੇ ਅਨਡਿੱਠ ਕੀਤਾ ਮਹਾਨ ਵੇਖ ਕੇ ਅਨਡਿੱਠ ਕਰਨਾ ਇਹ ਪਰਮਾਤਮਾ ਵਾਲਾ ਸੁਭਾਅ ਹੈ ਈਸ਼ਵਰ ਵਾਲਾ ਸੁਭਾਅ ਹੈ ਵੇਖ ਕੇ ਅਨਡਿੱਠ ਕਰ ਸਕਦਾ ਹੈ ਕੋਈ ਸਨੇਹ ਵਿੱਚ ਕੋਈ ਪ੍ਰੇਮ ਵਿੱਚ ਉਝ ਨਹੀਂ ਕਰ ਸਕਦਾ ਗਲਤੀਆਂ ਤੇ ਦੇਖੀਆਂ ਨੇ ਬੱਚੇ ਦੀਆਂ ਪਰ ਮਾਂ ਪਰਦਾ ਪਾਉਂਦੀ ਏ ਛੁਪਾਉਂਦੀ ਏ ਕਿਸੇ ਹੋਰ ਨੂੰ ਨਾ ਪਤਾ ਚੱਲੇ ਸਨੇਹ ਸਨੇਹ ਭੁੱਲਾਂ ਤੇ ਦੇਖੀਆਂ ਨੇ ਕੁਝ ਅਨਰਥ ਤੇ ਦੇਖਿਆ ਹੈ ਪਿਰਾ ਦਾ ਮਿੱਤਰ ਦਾ ਪਰ ਮਿੱਤਰ ਛਪਾਂਦਾ ਹੈ ਪਰਦਾ ਪੰਦਾ ਹੈ ਪਿਰਾ ਛਪਾਂਦਾ ਹੈ ਪਰਦਾ ਪੰਦਾ ਹੈ ਪਿਆਰ ਆਮ ਹਾਲਤ ਵਿੱਚ ਮਨੁੱਖ ਵੇਖਦਾ ਵੀ ਨਹੀਂ ਢੰਡੋਰਾ ਪਿੱਟਦਾ ਹੈ ਇੱਕ ਪਿਆਰ ਹੀ ਇਸ ਵਾਸਤੇ ਇਸ ਨੂੰ ਕਹਿ ਦਿੱਤਾ ਗਿਆ ਰੱਬ ਵਰਗਾ ਹੀ ਹੈ ਪਿਆਰ ਵੇਖਦਾ ਵੀ ਹੈ ਤੇ ਖਾਮੋਸ਼ ਹੋ ਜਾਂਦਾ ਹੈ ਨਜ਼ਰ ਅੰਦਾਜ਼ ਕਰ ਦਿੰਦਾ ਹੈ ਔਰ ਇੱਕ ਹਕੀਕਤ ਹੈ ਮੇਰਾ ਤੇ ਸਾਬ ਕਹਿੰਦੀ ਹੈ हे ਪ੍ਰਭੂ ਜੇ ਤੂੰ ਮੇਰੇ ਔਗਣ ਗਿਣਨ ਲੱਗ ਪਵੇਂ ਫਿਰ ਤੇ ਤੇਰਾ ਮਿਲਣਾ ਕਦੀ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਪ੍ਰਭੂ ਜੂ ਹਮਰੇ ਦੋਖ ਮਤ ਹਿਰਦੇ دارو हे ਪ੍ਰਭੂ ਤੇਰੇ ਸੁਭਾਅ ਦਾ ਪਤਾ ਹੈ ਤੂੰ ਮੇਰੇ ਦੋਖਾ ਨੂੰ ਨਹੀਂ ਦੇਖੇਂਗਾ ਨਾ ਹਿਰਦੇ ਦੇ ਚਾਰਨ ਕਰੇਗਾ ਕਲਗੀਧਰ ਪਾਤਸ਼ਾਹ ਤੇ ਕਹਿੰਦੇ ਨੇ ਐਸਾ ਸੁਭਾਅ ਕੇਵਲ ਪ੍ਰਮਾਤਮਾ ਦਾ ਹੈ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ ਦੇਖਦਾ ਇਹ ਅਵਸਥਾ ਮਨੁੱਖ ਦੀ ਬਣ ਸਕਦੀ ਹੈ ਜਿਸ ਦਿਨ ਸਾਰੇ ਸੰਸਾਰ ਨਾਲ ਪਿਆਰ ਹੋ ਜਾਏ ਤੇ ਸਾਰੇ ਸੰਸਾਰ ਨਾਲ ਪਿਆਰ ਉਸੇ ਨੂੰ ਭਗਤੀ ਕਹਿੰਦੇ ਨੇ ਪ੍ਰੇਮਾ ਭਗਤੀ ਪਰਮਾਤਮਾ ਨਾਲ ਪਿਆਰ ਸਾਰੇ ਸੰਸਾਰ ਨਾਲ ਪਿਆ ਪੂਰਨ ਪ੍ਰੇਮ ਪ੍ਰਤੀਤ ਸ제ব্রত ਗੋੜ ਮੜੀ ਮਟਰ ਭੌਲ ਨਾਮ ਪੂਰਨ ਪ੍ਰੇਮ ਜਿਹਦੇ ਸਾਰੀ ਪੂਰਨਤਾ ਆ ਗਈ ਪਰਮਾਤਮਾ ਆ ਗਿਆ ਇਸ ਨੂੰ ਭਗਤੀ ਕਹਿੰਦੇ ਨੇ ਜਿਸ ਦਿਨ ਮਨੁੱਖ ਭਗਤ ਹੋ ਜਾਂਦਾ ਹੈ उदी अवस्था की बन जाती है धन गुरु नानक देव जी महाराज प्रमान करते ने हम नहीं चंगे बुरा नहीं कोई प्रणवत नानक तारे सो साडा कोई दावा नहीं कि मैं चंगा मेरा कोई कहना नहीं कि को। कोई बुरा है कोई बुरा है ਮੈਂ ਚੰਗਾ ਹਾਂ ਮੈਂ ਚੰਗਾ ਹਾਂ ਭਗਤ ਦਾ ਇਹ ਦਾਵਾ ਹੀ ਖਤਮ ਹੋ ਜਾਂਦਾ ਹੈ ਕੋਈ ਬੁਰਾ ਹੈ ਕੋਈ ਬੁਰਾ ਹੈ ਐਸਾ ਭਗਤ ਦਾ ਕਹਿਣਾ ਹੀ ਖਤਮ ਹੋ ਜਾਂਦਾ ਹੈ ਇਹ ਭਗਤ ਦੀ ਪਛਾਣ ਹੈ ਔਰ ਹਕੀਕਤ ਹੈ ਪਰਮਾਤਮਾ ਦੀ ਦ੍ਰਿਸ਼ਟੀ ਚ ਕੋਈ ਬੁਰਾ ਭਲਾ ਨਹੀਂ ਹੈ ਗੰਨੇ ਦੇ ਚ ਰਸ ਪਾ ਦਿੱਤਾ ਹੈ ਪਰਮਾਤਮਾ ਨੇ અમૃત હે સંતરે ਦਾ રસ अंगूरਾਂ ਦਾ રસ અમૃત હે ਪਰ ਇਸ અમૃત ਨੂੰ ਮਨੁੱਖ ਚਾਹੇ ਤੇ ਜ਼ਹਿਰ ਬਣਾ ਸਕਦਾ ਹੈ ਸ਼ਰਾਬ ਬਣਾ ਲਈ ਰਸਤੇ ਮਿੱਠਾ ਸੀ अंगूरਾਂ ਦਾ ਕੌੜਾ ਹੋ ਗਿਆ ਰਸਤੇ ਸੁਆਦਿਸ਼ ਸੀ ਮਿੱਠਾ ਸੀ ਸੰਤਰੇ ਦਾ ਕੌੜਾ ਹੋ ਗਿਆ ਰਸਤੇ ਮਿੱਠਾ ਸੀ ਗੰਨੇ ਦਾ ਕੌੜਾ ਹੋ ਗਿਆ ਮਿੱਠੇ ਨੂੰ ਮਨੁੱਖ ਕੌੜਾ ਕਰ ਸਕਦਾ ਹੈ। ਅੰਮ੍ਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ। ਮਨੁੱਖ ਕੋਲ ਇਹ ਤੋਫੀਕ ਹੈ, ਸ਼ਰਾਬ ਨੂੰ ਹੀ ਦੇਖ ਲਓ। ਮਨੁੱਖ ਨੇ ਮਿੱਠੇ ਨੂੰ ਕੌੜਾ ਕਰ ਦਿੱਤਾ ਤਰਕਾ ਕੇ। ਤੇ ਜੇ ਅੰਮ੍ਰਿਤ ਨੂੰ ਮਨੁੱਖ ਜ਼ਹਿਰ ਬਣਾ ਸਕਦਾ ਹੈ ਤੋ ਮਨੁਖ ਦੇ ਕੋਲ ਇੱਕ ਤੋਫੀਕ ਹੈ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਸਕਦਾ ਹੈ ਸੰਖਿਆ ਜ਼ਹਿਰ ਹੀ ਆਉਂਦੀ ਹੈ ਹਕੀਮ ਵੈਦ ਇਹਨੂੰ ਮਾਰ ਕੇ ਇਸ ਦਾ ਕੁਸਤਾ ਬਣਾ ਲੈਂਦੇ ਨੇ ਅੰਮ੍ਰਿਤ ਹੋ ਗਏ ਅੰਮ੍ਰਿਤ ਹੋ ਗਏ ਇਕਬਾਲ ਇਸ ਨੂੰ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਜ਼ਹਿਰ ਹਲਾ ਹਲ ਹੈ ਉਹੀ ਅੰਮ੍ਰਿਤ ਹੈ ਨਾਦਾਂ ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ ਇਤੇ ਪੀਣ ਦਾ ਢੰਗ ਹੈ ਜੇ ਤੈਨੂੰ ਆ ਜਾਏ ਅੰਮ੍ਰਿਤ ਹੈ ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤੋ ਜ਼ਹਿਰ ਹੈ ਜੇ ਜੀਣ ਦਾ ਢੰਗ ਆ ਗਿਆ ਤੋ ਜ਼ਿੰਦਗੀ ਅੰਮ੍ਰਿਤ ਹੈ ਜੇ ਜੀਣ ਦਾ ਢੰਗ ਨਹੀਂ ਆਇਆ ਤੋ ਜ਼ਿੰਦਗੀ ਹੀ ਜ਼ਹਿਰ ਹੈ ਜੇ ਰਹਿਣ ਦਾ ਤੈਨੂੰ ਢੰਗ ਆ ਗਿਆ ਸਾਰਾ ਸੰਸਾਰ ਅੰਮ੍ਰਿਤ ਹੈ ਨਿਰੰਕਾਰ ਦਾ ਰੂਪ ਹੈ ਤੇ ਜੇ ਤੈਨੂੰ ਰਹਿਣ ਦਾ ਢੰਗ ਨਹੀਂ ਆਇਆ ਸਾਰਾ ਸੰਸਾਰ ਜ਼ਹਿਰ ਹੈ ਇਹ ਤੇਰੇ ਤੇ ਮੁਨਸਰ ਹੈ ਤੂੰ ਜ਼ਹਿਰ ਦੇ ਚ ਜੀਉਣਾ ਹੈ ਕਿ ਅੰਮ੍ਰਿਤ ਦੇ ਚ ਜੀਉਣਾ ਸਤ ਸੰਗ ਇਸ ਵਾਸਤੇ ਹੈ और आज तक बड़े बड़े अवतारी पुरुष महज इसलिए आए कि मनुख चुनाव ठीक कर सके मनुख चो ठीक कर सके अक्सर मनुख चुनाव गलत कर ज़िंदगी सारी गलत हो जाती है जितने ਜ਼ਿੰਦਗੀ ਦੇ ਤਾਰੇ ਕੀ ਹੋਵੇਗੀ ਅ ਗਿਆਨ ਹੋਵੇਗਾ ਉਤਨੇ ਹੀ ਜ਼ਿੰਦਗੀ ਜ਼ਹਿਰੀਲੀ ਬਣ ਜਾਏਗੀ ਫਿਰ ਤਾਰੀਕ ਮਨੁੱਖ ਦਾ ਸੰਬੰਧ ਵੀ ਤਾਰੀਕੀ ਨਾਲ ਹੁੰਦਾ ਹੈ ਰਾਤ ਨਾਲ ਹੁੰਦਾ ਹੈ ਅੰਮ੍ਰਿਤ ਵੇਲੇ ਸੁੱਤਾ ਰਹਿ ਜਾਏਗਾ ਰਾਤ ਦੀ ਤਾਰੇਕੀ ਨੂੰ ਉਜਵਲ ਕਰਕੇ ਜੂਏ ਖਾਨੇ ਚ ਬੈਠਾ ਹੋਵੇਗਾ ਵੈਸ਼ਿਆਲੇ ਚ ਬੈਠਾ ਹੋਵੇਗਾ ਮੰਦਰਾਂ ਦੀ ਰੌਣਕ ਤੇ ਖਤਮ ਹੋ ਗਈ ਜੂਏ ਖਾਨਿਆਂ ਦੀ ਰੌਣਕ ਵੱਧ ਗਈ ਮੰਦਰ ਉਸ ਨੂੰ ਕਹਿੰਦੇ ਨੇ ਜਿਸ ਦਾ ਦਵਾਰ ਸਵੇਰੇ ਖੁੱਲਦਾ ਹੈ ਅੰਮ੍ਰਿਤ ਵੇਲੇ ਖੁੱਲਦਾ ਜਿੱਥੇ ਸਵੇਰੇ ਘੜਿਆ ਲ ਵੱਜਦਾ ਜਿੱਥੇ ਸਵੇਰੇ ਗੁਰਬਾਣੀ ਦੀ ਗੂੰਜ ਉੱਠਦੀ ਹੈ ਉੱਥੇ ਬੇਸਤਰ ਜਗਾਉਂ ਜੀ ਬੰਦ ਹੋ ਗਈ ਪਤਾ ਹੈ ਕਿਉਂ ਅਰਥ ਸ਼ਾਸਤਰ ਦਾ ਇੱਕ ਨਿਯਮ ਹੈ ਮਾਰਕੀਟ ਦੇ ਚੀਜ਼ ਬਹੁਤ ਪਈ ਹੈ ਪਰ ਗ੍ਰਾਹਕ ਹੀ ਨਹੀਂ ਹੈ ਕੋਈ ਲੈਣ ਵਾਲਾ ਨਹੀਂ मार्केट ये चीज किन्ने चर तक पही रहेगी कोई लैंड वाला ही नहीं कोई ग्राहक ही नहीं कीमत भी गिर जाएगी <coughs> यकीन जानो धर्म जितना बेकीमत हो गया कोई चीज इतनी बेकीमत नहीं ये भी मर्ज करते हैं। हकीकत है सच्चाई है जबकि उस तो वुला और कुछ भी नहीं है ਵਸਤੂ ਬਹੁਤ ਪਈ ਹੈ। ਗ੍ਰਾਹਕ ਹੀ ਨਹੀਂ ਹੈ। ਕੀਮਤਾਂ ਘਿਰ ਜਾਣਗੀਆਂ। ਬਿਲਕੁਲ ਗ੍ਰਾਹਕ ਹੀ ਨਹੀਂ ਹੈ। ਉਹ ਵਸਤੂ ਇੱਕ ਦਿਨ ਮਾਰਕੀਟ ਤੋਂ ਓਝਲ ਹੋ ਜਾਏਗੀ, ਆਊਟ ਆਫ ਮਾਰਕੀਟ ਹੋ ਜਾਏਗੀ, ਨਹੀਂ ਰਹਿ ਸਕਦੀ। ਚਰਚ ਤੇ ਉਹਨਾਂ ਦੇ ਦਰਵਾਜ਼ੇ ਤੇ ਬਥੇਰੇ ਬੰਦ ਹੋ ਗਏ ਨੇ। ਕਈਆਂ ਦੇ ਤੇ ਦੀਵਾ ਬੱਤੀ ਵੀ ਨਹੀਂ ਆਉਂਦੀ। ਇਵੀ ਮੈਰਸ ਕਰਦੇ ਆਂ ਭਾਰਤ ਵਿੱਚ ਵੀ ਬਹੁਤੇ ਮੰਦਰਾਂ ਦੇ ਸਿਰ ਕੱਲਾ ਪੁਜਾਰੀ ਬੈਠਾ ਰਹਿੰਦਾ ਹੈ ਬੜੀਆਂ ਬੜੀਆਂ ਬਿਲਡਿੰਗਾਂ ਗੁਰਦੁਆਰਿਆਂ ਦੀ ਮਜਾ ਲੇ ਅੰਮ੍ਰਿਤ ਵੇਲੇ ਕੋਈ ਇੱਕ ਮਨੁੱਖ ਗੁਰੂ ਨਾਲ ਜੁੜਨ ਦੀ ਉਮੰਗ ਰੱਖਦਾ ਹੋਵੇ ਤੜਪ ਰੱਖਦਾ